ਇਹਦੀ ਕੁੜਤੀ ਦੀ ਕਟਿੰਗ ਆਪਾਂ ਕੱਲ੍ਹ ਨੂੰ ਲਹਿੰਗਾ ਵੀ ਤਿਆਰ ਕਰਾਂਗੇ, ਨਾਲ ਨਾਲ ਉਹ ਕੁੜਤੀ ਵੀ ਤਿਆਰ ਕਰਾਂਗੇ। ਹੁਣ ਮੈਂ ਇਹਦੀ ਕਟਿੰਗ ਕਰ ਰਹੀ ਹਾਂ ਜੀ। ਉਨਤਾਲੀ ਇੰਚ ਇਹਨਾਂ ਦੀ ਲੈਂਥ ਹੈਗੀ ਹੈ ਜੀ ਔਰ ਵੀਹ ਇੰਚ ਹੈਗੀ ਹੈ ਇਹਨਾਂ ਦੀ ਹਿੱਪ। ਵੀਹ ਦੇ ਵਿੱਚ ਆਪਾਂ ਤਿੰਨ ਪਲੱਸ ਕਰਾਂਗੇ, ਤੇਈ ਰੱਖਾਂਗੇ ਜੀ, ਕਿਉਂਕਿ ਇਹਨੂੰ ਆਪਾਂ ਪਾਈਪਿੰਗ ਨਹੀਂ ਦੇਣੀ, ਉੱਪਰ ਹੀ ਲੈਸ ਲਗਾਣੀ, ਇਸ ਲਈ ਆਪਾਂ ਤਿੰਨ ਇੰਚ ਹੀ ਵੱਧ ਰੱਖਾਂਗੇ ਜੀ। ਠੀਕ ਹੈ ਜੀ। ਤੇਈ ਦਾ ਹਾਫ ਸਾਢੇ ਗਿਆਰਾਂ ਜੀ। ਕੱਪੜੇ ਨੂੰ ਮੈਂ ਸੈੱਟ ਪਹਿਲੋਂ ਕਰ ਲਿਆ ਹੋਇਆ ਸੀਗਾ, ਥੋੜਾ ਬਹੁਤਾ ਪ੍ਰੈਸ ਵਗੈਰਾ ਕਰ ਲਿਆ ਸੀ। ਪਲੀਜ਼ ਵੀਡੀਓ ਨੂੰ ਪੂਰਾ ਦੇਖੋ, ਵਿੱਚ ਸਕਿਪ ਕਰਕੇ ਨਾ ਦੇਖੋ। ਜੋ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਮੈਂ ਕਟਿੰਗ ਵਗੈਰਾ ਦਾ ਤਰੀਕਾ ਦੱਸਾਂਗੀ ਜੀ। ਉਨਤਾਲੀ ਇੰਚ ਉਹਨਾਂ ਦੀ ਲੈਂਥ, ਆਪਾਂ ਤਿੰਨ ਇੰਚ ਵੱਧ ਰੱਖਾਂਗੇ ਜੀ। ਉਨਤਾਲੀ ਤੇ ਤਿੰਨ ਬਤਾਲੀ ਆਪਾਂ ਰੱਖਾਂਗੇ ਜੀ, ਬਤਾਲੀ ਇੰਚ। ਥੋੜਾ ਸ਼ੋਅ ਕਰਾ ਦਿਓ ਅੱਗੋਂ। ਠੀਕ ਹੈ ਜੀ। ਔਰ ਸਾਢੇ ਛੇ ਰੱਖਾਂਗੇ ਜੀ ਇਹਨਾਂ ਦਾ ਆਪਾਂ ਤੀਰਾ, ਸਾਢੇ ਛੇ ਤੀਰਾ। ਤੀਰਾ ਹਮੇਸ਼ਾ ਆਪਾਂ ਕਲੋਜ਼ ਸਾਈਡ ਤੋਂ ਰੱਖਣਾ ਵਾ, ਓਪਨ ਸਾਈਡ ਤੇ ਆਪਾਂ ਮੋਢਾ ਰੱਖਾਂਗੇ। ਓਪਨ ਸਾਈਡ ਤੋਂ ਆਪਾਂ ਮੋਢਾ ਰੱਖਾਂਗੇ ਔਰ ਸੱਤ ਇੰਚ ਇਹਨਾਂ ਦਾ ਰੱਖਾਂਗੇ ਜੀ ਆਪਾਂ ਮੋਢਾ। ਠੀਕ ਹੈ ਜੀ। ਡੇਢ ਇੰਚ ਦੀ ਆਪਾਂ ਕਾਟ ਪਾਵਾਂਗੇ। ਠੀਕ ਆ। ਚੈਸਟ ਹੈਗੀ ਹੈ ਜੀ ਉਹਨਾਂ ਦੀ ਵੀਹ, ਵੀਹ ਤੋਂ ਆਪਾਂ ਇੱਥੋਂ ਰੱਖਾਂਗੇ ਜੀ, ਸੌਰੀ ਸਾਢੇ ਉੱਨੀ ਆ। ਠੀਕ ਹੈ ਜੀ। ਪੌਣੇ ਦਸ ਰੱਖਾਂਗੇ। ਇੱਥੋਂ ਲੈ ਕੇ ਆਪਾਂ ਡੇਢ ਇੰਚ ਦੀ ਗੁਲਾਈ ਪਾਵਾਂਗੇ। ਪਲੇਟ ਹੈਗੀ ਉਹਨਾਂ ਦੇ ਦਸ ਤੇ ਆਪਾਂ ਪਾਵਾਂਗੇ ਜੀ ਸਾਢੇ ਦਸ ਤੇ ਪਲੇਟ, ਸਿੰਪਲ ਪਲੇਟ ਨੇ। ਔਰ ਸੱਤ ਇੰਚ ਦਾ ਆਪਾਂ ਪਲੇਟ ਰੱਖਾਂਗੇ। ਸਾਢੇ ਤਿੰਨ ਦਾ ਆਪਾਂ ਰੱਖਾਂਗੇ ਜੀ ਗੈਪ। ਦੇਖਿਓ ਜੀ ਧਿਆਨ ਨਾਲ। ਇਹ ਹੈਗਾ ਜੀ ਆਪਣੀ ਡੇਢ ਇੰਚ ਦੀ ਅਗਲੀ ਕਾਟ। ਆਪਾਂ ਹੁਣ ਪਿਛਲੀ ਵੀ ਨਾਲ ਹੀ ਕਾਟ ਪਾ ਲਾਂਗੇ, ਕਿਉਂਕਿ ਦੋਨੋਂ ਪੱਲੇ ਜਿਹੜੇ ਆ ਮੈਂ ਇਕੱਠੇ ਕੱਟ ਰਹੀ ਆ। ਆਪਾਂ ਪਹਿਲੇ ਬੈਕ ਵਾਲੀ ਕਟਿੰਗ ਕਰ ਲਾਂਗੇ, ਫਿਰ ਫਰੰਟ ਵਾਲੀ ਬਾਅਦ ਚ ਕਾਟ ਪਾ ਦਾਂਗੇ ਜੀ। ਇਹ ਵਿੱਚ ਵਿੱਚ ਨਿਸ਼ਾਨ ਅਸੀਂ ਤਾਂ ਲਗਾਏ ਹੋਏ ਸੀ ਕਿ ਕਿਉਂਕਿ ਕੱਪੜੇ ਦੀ ਬੈਕ ਔਰ ਫਰੰਟ ਦਾ ਪਤਾ ਲੱਗ ਸਕੇ। ਕਈ ਵਾਰੀ ਪਤਾ ਨਹੀਂ ਲੱਗਦਾ, ਕਿਉਂਕਿ ਪਲੇਨ ਕੱਪੜੇ ਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ਨ ਹੋ ਜਾਂਦੀ ਆ। ਹੁਣ ਅਸੀਂ ਫਰੰਟ ਸਾਈਡ ਜਿਹੜੀ ਆ ਉਹ ਪਹਿਲੇ ਕੱਢ ਲਾਂਗੇ, ਉਹਨੂੰ ਆਪਾਂ ਕਾਟ ਅਲੱਗ ਨਾ ਪਾਵਾਂਗੇ।
ਇੱਥੇ ਆਪਾਂ ਡੇਢ ਇੰਚ ਦੀ ਕਾਟ ਕਰ ਦਾਂਗੇ ਜੀ। ਬਾਜ਼ੂ ਹੈਗਾ ਉਹਨਾਂ ਦਾ ਜੀ ਸੋਲਾਂ, ਅਸੀਂ ਰੱਖਾਂਗੇ ਜੀ ਸਾਢੇ ਅਠਾਰਾਂ ਇੰਚ। ਸਾਢੇ ਅਠਾਰਾਂ ਤੇ ਆਪਾਂ ਨਿਸ਼ਾਨੀ ਲਗਾ ਲਾਂਗੇ। ਠੀਕ ਆ ਜੀ। ਹੁਣ ਬੁੱਕ ਹੈਗਾ ਵਾ ਉਹਨਾਂ ਦਾ ਛੇ ਇੰਚ, ਆਪਾਂ ਰੱਖਾਂਗੇ ਜੀ ਸਾਢੇ ਅੱਠ ਇੰਚ। ਠੀਕ ਹੈ ਜੀ। ਇਹ ਤੋਂ ਦੇਖੋ, ਸਾਢੇ ਅੱਠ ਇੰਚ ਤੇ ਆਪਾਂ ਨਿਸ਼ਾਨੀ ਲਗਾਵਾਂਗੇ। ਠੀਕ ਹੈ ਜੀ। ਇੱਥੋਂ ਰੱਖਾਂਗੇ ਜੀ ਆਪਾਂ ਸਾਢੇ ਪੰਜ। ਓਕੇ। ਇੱਥੋਂ ਆਪਾਂ ਨੀਚੇ ਰੱਖਾਂਗੇ ਜੀ ਤਿੰਨ ਇੰਚ। ਓਕੇ ਜੀ। ਹੁਣ ਆਪਾਂ ਜੋ ਤਿੰਨ ਤੋਂ ਨਿਸ਼ਾਨ ਲਗਾਇਆ ਨਾ ਇੱਧਰ ਓਪਨ ਸਾਈਡ ਤੋਂ, ਦੇਖਿਓ ਜੀ, ਓਪਨ ਸਾਈਡ ਇੱਧਰ, ਇਹਨੂੰ ਆਪਾਂ ਇੱਧਰ ਕਲੋਜ਼ ਸਾਈਡ ਵੱਲ ਨਾਲ ਮਿਲਾ ਦਾਂਗੇ। ਸਾਢੇ ਪੰਜ ਤੇ ਜਿੱਥੇ ਨਿਸ਼ਾਨ ਲਗਾਇਆ ਸੀ, ਉੱਥੇ ਆਪਾਂ ਇਹਨੂੰ ਮੈਚ ਕਰ ਦਾਂਗੇ ਔਰ ਇੱਥੋਂ ਆਪਾਂ ਇੱਧਰ ਨੂੰ ਮੈਚ ਕਰ ਦਾਂਗੇ ਜੀ। ਓਕੇ ਜੀ। ਹੁਣ ਅਸੀਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਹੁਣ ਅਸੀਂ ਇਹਦੀ ਕਰਦੇ ਹਾਂ ਜੀ, ਅਸੀਂ ਗਲਾ ਚਿਪਕਾਵਾਂਗੇ ਜੀ, ਵੀ ਗਲਾ ਰੱਖਾਂਗੇ। ਗਲਾ ਮੈਂ ਪ੍ਰੈਸ ਨਾਲ ਚਿਪਕਾ ਲਿਆ ਜੀ। ਹੁਣ ਮੈਂ ਇਹਨੂੰ ਅਟੈਚ ਕਰਾਂਗੀ। ਹੁਣ ਮੈਂ ਗਲੇ ਨੂੰ ਕਮੀਜ਼ ਕਮੀਜ਼ ਦੇ ਨਾਲ ਅਟੈਚ ਕਰਾਂਗੀ ਜੀ। ਮੈਂ ਲਿਆ ਜੀ ਵੀ ਸ਼ੇਪ ਦਾ ਗਲਾ। ਗਲਾ ਮੇਰਾ ਅਟੈਚ ਹੋ ਗਿਆ ਜੀ। ਹੁਣ ਆਪਾਂ ਇਹਦੀ ਅੱਧਾ ਅੱਧਾ ਇੰਚ ਆਪਾਂ ਇੱਧਰਲੀ ਸਾਈਡ ਛੱਡਣਾ ਵਾ ਤੇ ਆਪਾਂ ਕਟਿੰਗ ਕਰਾਂਗੇ ਬਾਕੀ। ਛੋਟੇ ਛੋਟੇ ਆਪਾਂ ਕੱਟ ਲਗਾਵਾਂਗੇ ਤਾਂ ਕਿ ਫੋਲਡ ਹੋਣ ਦੇ ਵਿੱਚ ਆਸਾਨੀ ਹੋ ਸਕੇ। ਠੀਕ ਹੈ ਜੀ। ਗਲਾ ਮੇਰਾ ਅਟੈਚ ਹੋ ਗਿਆ ਵਾ ਜੀ। ਹੁਣ ਮੈਂ ਲਗਾਵਾਂਗੀ ਜੀ ਕਮੀਜ਼ ਨੂੰ ਪਲੇਟਾਂ। ਇਸ ਤਰ੍ਹਾਂ ਹੀ ਕੱਪੜਾ ਲਗਾ ਦੇਣਾ ਜੀ। ਹਾਫ ਕੱਪੜਾ ਸਾਡਾ ਉਧਰ ਚੱਲ ਜੂਗਾ, ਹਾਫ ਉਧਰ ਚੱਲ ਜੂਗਾ ਜੀ। ਚੁੱਕੀਆਂ ਜੀ, ਗਲਾ ਵੀ ਅਟੈਚ ਹੋ ਗਿਆ। ਹੁਣ ਆਪਾਂ ਲਗਾਵਾਂਗੇ ਜੀ ਇਹਦੀ ਫਿਟਿੰਗ। ਫਿਟਿੰਗ ਆਪਾਂ ਕਿਵੇਂ ਕਰਨਾ? ਆਪਾਂ ਇਹਦਾ ਹਾਫ ਕਰਨਾ ਪਹਿਲੇ। ਦੇਖੋ ਜੀ, ਇਹ ਸਾਰੇ ਕੱਪੜੇ ਦਾ ਹਾਫ ਕਰਨਾ ਵਾ। ਤੇਈ ਹੈਗਾ ਵਾ, ਸਾਢੇ ਗਿਆਰਾਂ ਆਊਗਾ ਪੂਰਾ ਗਲੇ ਦਾ ਸੈਂਟਰ। ਠੀਕ ਹੈ ਜੀ, ਸਾਢੇ ਗਿਆਰਾਂ ਆ ਗਿਆ। ਹੁਣ ਅਸੀਂ ਲਗਾਵਾਂਗੇ ਜੀ ਫਿਟਿੰਗ। ਸਾਢੇ ਉੱਨੀ ਉਹਨਾਂ ਦੀ ਹੈਗੀ ਹੈ ਜੀ ਚੈਸਟ, ਆਪਾਂ ਸਾਢੇ ਉੱਨੀ ਦਾ ਨਿਸ਼ਾਨ ਲਗਾ ਲਿਆ, ਪੌਣੇ ਦਸ। ਇੱਧਰੋਂ ਆਪਾਂ ਇਵੇਂ ਕਰ ਲਾਂਗੇ ਜੀ।
ਠੀਕ ਹੈ ਜੀ, ਚੈਸਟ ਦੀ ਨਿਸ਼ਾਨੀ ਲੱਗ ਗਈ। ਹੁਣ ਆਪਾਂ ਆਰਮ ਹੋਲ ਤੋਂ ਆਪਾਂ ਲਾਵਾਂਗੇ ਜੀ ਸੱਤ ਇੰਚ ਦੇ ਇਦਾਂ, ਔਰ ਸਾਈਡ ਹੈਗੀ ਆ ਜੀ ਉਹਨਾਂ ਦੀ ਪੰਦਰਾਂ ਸਾਈਡ, ਆਪਾਂ ਸਾਢੇ ਪੰਦਰਾਂ ਤੇ ਨਿਸ਼ਾਨੀ ਲਗਾਵਾਂਗੇ। ਠੀਕ ਹੈ ਜੀ, ਇੱਧਰ ਵੀ ਆਪਾਂ ਇਹੀ ਇਵੇਂ ਹੀ ਕਰਾਂਗੇ। ਆਰਮ ਹੋਲ ਤੋਂ ਆਪਾਂ ਸੱਤ ਤੇ ਔਰ ਸਾਢੇ ਪੰਦਰਾਂ ਤੇ ਆਪਾਂ ਨਿਸ਼ਾਨੀ ਲਗਾ ਲਾਂਗੇ। ਠੀਕ ਹੈ ਜੀ, ਫਿਰ ਆਪਾਂ ਇਹਨਾਂ ਦਾ ਹਾਫ ਕਰਾਂਗੇ ਇਵੇਂ ਹੀ। ਬਾਈ ਆ, ਗਿਆਰਾਂ ਆ ਰਿਹਾ ਜੀ, ਗਿਆਰਾਂ ਦਾ ਹਾਫ, ਕਮਰ ਹੈਗੀ ਉਹਨਾਂ ਦੀ ਸਾਢੇ ਸੋਲਾਂ, ਆਪਾਂ ਲਾਵਾਂਗੇ ਜੀ ਸਵਾ ਅੱਠ ਤੇ, ਸਵਾ ਅੱਠ ਤੇ ਨਿਸ਼ਾਨੀ ਲੱਗ ਗਈ। ਇੱਧਰੋਂ ਵੀ ਸਵਾ ਅੱਠ ਤੇ ਤੇ ਇੱਧਰ ਸਾਢੇ ਸੋਲਾਂ ਹੋ ਜਾਊਗਾ ਜੀ। ਠੀਕ ਹੈ ਜੀ, ਇਵੇਂ ਹੀ ਆਪਾਂ ਲਾਵਾਂਗੇ ਜੀ ਹਿੱਪ ਦੀ ਵੀ ਨਿਸ਼ਾਨੀ, ਹਾਫ ਕਰਾਂਗੇ, ਸਾਢੇ ਤੇਈ ਆ ਰਿਹਾ ਜੀ, ਪੌਣੇ ਬਾਰਾਂ। ਠੀਕ ਆ, ਹਿੱਪ ਹੈਗੀ ਹੈ ਜੀ ਉਹਨਾਂ ਦੀ ਵੀਹ ਇੰਚ, ਵੀਹ ਇੰਚ ਤੇ ਆਪਾਂ ਨਿਸ਼ਾਨੀ ਲਗਾ ਦਾਂਗੇ ਦਸ ਦੀ, ਹਾਫ ਇੰਚ ਹੋ ਗਿਆ ਦਸ। ਠੀਕ ਹੈ ਜੀ, ਇਹ ਦੇਖੋ ਇੱਧਰ ਵੀਹ ਆ ਰਿਹਾ। ਚੈਨਲ ਨੂੰ ਵੀਡੀਓ ਵੇਖੋਗੇ, ਸਕਿਪ ਨਾ ਕਰਕੇ ਦੇਖਿਓ, ਪੂਰੀ ਵੇਖੋਗੇ ਵੀਡੀਓ ਤਾਂ ਨੌਲੇਜ ਮਿਲੂਗੀ। ਹੁਣ ਮੈਂ ਨਿਸ਼ਾਨੀਆਂ ਫਿਟਿੰਗ ਦੀਆਂ ਲਗਾ ਲਈਆਂ, ਹੁਣ ਮੈਂ ਲਗਾ ਕਰਾਂਗੀ ਜੀ ਤਿਆਰ ਬੈਕ ਸਾਈਡ। ਬੈਕ ਸਾਈਡ ਦੇ ਪਲੇਟ ਲਗਾਵਾਂਗੇ ਜੀ ਉਵੇਂ ਜਿਵੇਂ ਆਪਾਂ ਪਹਿਲੇ ਅੱਗੇ ਲਗਾਏ ਆ। ਹੁਣ ਅਸੀਂ ਗਲੇ ਨੂੰ, ਬੈਕ ਸਾਈਡ ਦੀ ਗਲੇ ਨੂੰ ਲਗਾਵਾਂਗੇ ਜੀ ਰੇਪ। ਗਲਾ ਮੈਂ ਪਹਿਲੇ ਕੱਟ ਲਿਆ ਹੋਇਆ ਸੀ ਨਾਲ ਹੀ ਕਟਿੰਗ ਦੇ। ਇਦਾਂ ਅਸੀਂ ਆਰਾਮ ਆਰਾਮ ਦੇ ਨਾਲ ਲਗਾਵਾਂਗੇ, ਨਾ ਹੀ ਅਸੀਂ ਰੇਪ ਨੂੰ ਖਿੱਚਣਾ, ਨਾ ਹੀ ਅਸੀਂ ਗਲੇ ਨੂੰ ਖਿੱਚਣਾ ਵਾ, ਕਿਉਂਕਿ ਜੇ ਅਸੀਂ ਗਲੇ ਨੂੰ ਖਿੱਚਾਂਗੇ ਗਲਾ ਸਾਡਾ ਵੱਡਾ ਹੋ ਜਾਏਗਾ, ਝੋਲ ਪਵੇਗਾ ਗਲੇ ਦੇ ਵਿੱਚ। ਬਹੁਤ ਹੀ ਆਰਾਮ ਦੇ ਨਾਲ ਅਸੀਂ ਨਾਰਮਲ ਜੀ ਰੱਖਣੀ ਹੈ ਪਕੜ ਕੇ ਦੀ, ਔਰ ਆਪਾਂ ਆਰਾਮ ਆਰਾਮ ਨਾਲ ਲਗਾਵਾਂਗੇ। ਗਲੇ ਨੂੰ ਅਸੀਂ ਥੋੜੇ ਥੋੜੇ ਕੱਟ ਲਗਾਵਾਂਗੇ। ਜੇ ਦੇਖੋ ਰੇਪ ਲਾਈ ਨਾ ਆਪਾਂ, ਹੁਣ ਛੋਟੇ ਛੋਟੇ ਕੱਟ ਲਾਵਾਂਗੇ ਕਿਉਂਕਿ ਜਿਹੜਾ ਫੋਲਡ ਹੋਣ ਦੇ ਵਿੱਚ ਆਸਾਨੀ ਹੋ ਜੇ। ਫਿਰ ਆਪਾਂ ਦੇਵਾਂਗੇ ਜੀ ਇਹਨਾਂ ਨੂੰ ਬੈਠਵੀਂ ਸੀਨ। ਪਲੇਟਾਂ ਵਗੈਰਾ ਵੀ ਮੇਰੀਆਂ ਦੇਖੋ ਲੱਗ ਗਈਆਂ ਨੇ ਔਰ ਗਲਾ ਵੀ ਮੇਰਾ ਅਟੈਚ ਹੋ ਗਿਆ, ਬਹੁਤ ਸੋਹਣੀ ਗੁਲਾਈ ਆਈ ਹੈ ਜੀ ਦੇਖੋ। ਹੁਣ ਅਸੀਂ ਕੀ ਕਰਾਂਗੇ ਕਿ ਅਸੀਂ ਇਹਨਾਂ ਨੂੰ ਜੁਆਇੰਟ ਕਰਾਂਗੇ ਤੀਰੇ। ਤੀਰਾ ਜੋੜਨ ਵੇਲੇ ਅਸੀਂ ਅੱਧਾ ਇੰਚ ਕੱਪੜਾ ਲੈਣਾ ਜੀ ਅੰਦਰ, ਜ਼ਿਆਦਾ ਨਹੀਂ ਲੈਣਾ। ਇਹ ਬਰਾਬਰ ਰੱਖ ਕੇ ਆਪਾਂ ਤੀਰੇ ਆਪਣੇ ਅਟੈਚ ਹੋ ਗਏ ਆ, ਤੀਰੇ ਅਟੈਚ ਹੋ ਗਏ ਆ ਜੀ। ਹੁਣ ਆਪਾਂ ਨਿਸ਼ਾਨੀ ਜੋ ਫਿਟਿੰਗ ਦੀ ਲਗਾਈ ਸੀ, ਆਪਾਂ ਲਗਾਵਾਂਗੇ ਜੀ ਫਿਟਿੰਗ। ਇੱਕ ਤੇ ਪੱਖੇ ਦੇ ਨਾਲ ਉੱਡੀ ਜਾਂਦਾ। ਚੈਨਲ ਤੇ ਤੁਸੀਂ ਵੀਡੀਓ ਦੇਖਦੇ ਹੋ ਮੇਰੀ, ਉਹ ਵੀਡੀਓ ਸਕਿਪ ਕਰਕੇ ਨਾ ਦੇਖਿਓ, ਫਿਰ ਤੁਹਾਨੂੰ ਪਤਾ ਨਹੀਂ ਲੱਗਣਾ। ਜੋ ਵੀ ਨਵੀਆਂ ਭੈਣਾਂ ਸਿੱਖਣੀਆਂ ਚਾਹੁੰਦੀਆਂ ਹਨਾ, ਤੇ ਆਪਣਾ ਤੁਸੀਂ ਪੂਰੀ ਵੀਡੀਓ ਨੂੰ ਦੇਖੋਗੇ ਫਿਰ ਹੀ ਤੁਹਾਨੂੰ ਪਤਾ ਲੱਗੂਗਾ ਕਿ ਸਾਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ ਤੁਹਾਨੂੰ ਉਹ ਨਹੀਂ ਆਉਣਗੀਆਂ। ਅਸੀਂ ਇਹਦੀ ਡਬਲ ਸੀਨ ਲਗਾਵਾਂਗੇ ਜੀ। ਇੱਥੋਂ ਤੱਕ ਲਾਤੀ ਆਪਾਂ, ਹੁਣ ਆਪਾਂ ਬੈਕ ਸੀਨ ਲਵਾਂਗੇ। ਇੱਥੋਂ ਹੀ ਥੋੜਾ ਥੋੜਾ ਮਾਰਜਨ ਦੇ ਕੇ ਇੱਥੋਂ ਥੋੜਾ ਉੱਪਰ ਲਿਆਵਾਂਗੇ, ਫਿਰ ਥੋੜਾ ਥੋੜਾ ਹੀ ਮਾਰਜਨ ਦੇ ਕੇ ਫਿਰ ਅਸੀਂ ਨਾਲ ਨਾਲ ਸੀਨ ਲਿਆਵਾਂਗੇ। ਉਹ ਤਾਂ ਲਿਆਈ ਦੀ ਆ ਕਿ ਕਿਸੇ ਵੇਲੇ ਕਸਟਮਰ ਜਿਵੇਂ ਕਹਿੰਦਾ ਖੁੱਲਾ ਟਾਈਟ ਆ, ਤੇ ਵੈਸੇ ਵੀ ਇੱਕ ਪਕਾਈ ਵਾਲਾ ਕੰਮ ਹੋ ਜਾਂਦਾ ਕਿ ਪੱਕਾ ਹੋ ਜਾਂਦਾ ਨਾ। ਇੱਕ ਸਾਈਡ ਮੇਰੀ ਸੀਨ ਲੱਗ ਗਈ ਜੀ, ਹੁਣ ਦੂਜੀ ਸਾਈਡ ਲਗਾਵਾਂਗੇ। ਦੇਖੋ ਜੀ, ਆਪਣਾ ਸੂਟ ਜਿਹੜੀ ਫਿਟਿੰਗ ਵਗੈਰਾ ਲੱਗ ਚੁੱਕੀ। ਹੁਣ ਅਸੀਂ ਫਿਟਿੰਗ ਨੂੰ ਚੈੱਕ ਕਰਾਂਗੇ ਕਿ ਸਾਡੀ ਫਿਟਿੰਗ ਬਰਾਬਰ ਆ। ਇਹ ਦੇਖੋ ਜੀ, ਸਾਢੇ ਉੱਨੀ ਚੈਸਟ ਆ ਰਹੀ ਜੀ, ਠੀਕ ਆ, ਔਰ ਸਾਢੇ ਸੋਲਾਂ ਸਾਡੀ ਕਮਰ, ਓਕੇ ਜੀ, ਔਰ ਵੀਹ ਸਾਡੀ ਹਿੱਪ। ਆਪਾਂ ਇਵੇਂ ਕੱਪੜੇ ਨੂੰ ਜਦੋਂ ਵੀ ਕਰਨਾ ਵਾ, ਅਸੀਂ ਚੈੱਕ ਕਰਕੇ ਫਿਰ ਅੱਗੇ ਕੋ ਤੁਰਨਾ ਵਾ, ਕਿਉਂ ਕਈ ਵਾਰੀ ਹੁੰਦਾ ਗਲਤੀ ਹੋ ਜਾਂਦੀ ਹੈ ਹਨਾ। ਇਹ ਇਹ ਦੇਖੋ ਜੀ, ਵੀਹ ਹੋ ਗਈ ਜੀ, ਪੂਰੀ ਹਿੱਪ ਬਰਾਬਰ ਆ ਗਈ ਨਾ। ਹੁਣ ਅਸੀਂ ਕੀ ਕਰਾਂਗੇ, ਇਹਦੀ ਸਾਈਡ ਤੇ ਅਸੀਂ ਡਿਜ਼ਾਈਨ ਕਰਨਾ ਵਾ, ਇੱਥੇ ਲੈਸ ਲਗਾਣੀ ਹੈ ਥੋੜੀ, ਠੀਕ ਆ। ਆਪਾਂ ਇੱਕ ਇੱਕ ਇੰਚ ਦਾ ਮਾਰਜਨ ਦੇਵਾਂਗੇ, ਠੀਕ ਆ ਜੀ। ਕਮਰ ਨਾਲੋਂ ਇੱਕ ਇੱਕ ਇੰਚ ਦਾ ਮਾਰਜਨ ਦੇਵਾਂਗੇ। ਇੱਥੇ ਅਸੀਂ ਲੈਸ ਲਗਾਣੀ, ਤੁਸੀਂ ਦੇਖ ਲਿਓ ਜੀ, ਇੱਥੇ ਤੱਕ ਲਗਾਵਾਂਗੇ ਹਿੱਪ ਤੱਕ, ਠੀਕ ਆ। ਰੀਲ ਚੇਂਜ ਕਰ ਲੈਂਦੇ। ਇਹ ਦੇਖੋ ਜੀ, ਆਪਾਂ ਅੰਡਰਆਰਮ ਤੋਂ ਨਿਸ਼ਾਨੀ ਜਿੱਥੋਂ ਲਗਾਈ ਹੋਈ, ਇੱਦਾਂ ਆਪਾਂ ਲੈਸ ਦੇਵਾਂਗੇ। ਹੇਠਾਂ ਵਾਲੇ ਕੱਪੜਾ ਜਿਹੜਾ ਸਾਈਡ ਤੇ ਆਪਾਂ ਕਰਦਾ ਜੀ ਨਾ, ਨਹੀਂ ਤੇ ਵਿੱਚ ਇਕੱਠਾ ਹੋ ਜਾਊਗਾ, ਫਿਰ ਫਿਟਿੰਗ 'ਚ ਪ੍ਰੋਬਲਮ ਆਉਂਦੀ ਜੀ, ਠੀਕ ਹੈ। ਜਦੋਂ ਵੀ ਲੈਸ ਲਗਾਣੀ ਆਪਾਂ ਹਮੇਸ਼ਾ ਪੋਲੇ ਤੋਪੇ, ਮਤਲਬ ਮੋਟੇ ਬਖੇ ਤੇ ਆਪਾਂ ਲਗਾਣੀ ਆ, ਬਰੀਕ ਬਖੇ ਤੇ ਨਹੀਂ ਲਗਾਣੀ। ਉਹਦਾ ਇਹ ਕਾਰਨ ਹੁੰਦਾ ਵਾ ਕਿ ਅਗਰ ਅਸੀਂ ਬਰੀਕ ਤੇ ਲਗਾ ਲੈਂਦੇ ਆ, ਸਾਡੀ ਥੋੜਾ ਸਾਨੂੰ ਦੇੜਨਾ ਵਗੈਰਾ ਪਏ ਤੇ ਫਿਰ ਕੱਪੜਾ ਸਾਡਾ ਜਿਹੜਾ ਖਰਾਬ ਹੋ ਜਾਂਦਾ ਵਾ। ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਜੀ। ਅਸੀਂ ਦੂਜੀ ਵਾਰ ਲਗਾਵਾਂਗੇ ਜੀ।
ਹੁਣ ਮੈਂ ਇੱਥੇ ਇੱਕ ਸਾਈਡ ਤੇ ਵੱਖੀ ਦੀ ਇੱਕ ਸਾਈਡ ਤੇ ਮੈਂ ਲੈਸ ਲਗਾ ਲਈ ਹੋਈ, ਮੈਂ ਇਹਦੀਆਂ ਸਾਈਡਾਂ ਫੋਲਡ ਕਰਾਂਗੀ ਜੀ। ਮੈਂ ਨੀਚੇ ਘੇਰਾ ਫੋਲਡ ਕਰ ਰਹੀ ਹਾਂ ਜੀ। ਹੁਣ ਆਪਾਂ ਜੋ ਸਾਈਡ ਦੇ ਉੱਤੇ ਹੁੰਦੀ ਹਿੱਪ ਦੇ ਉੱਤੇ, ਉਹਦੇ ਉੱਤੇ ਆਪਾਂ ਪੱਟੀਆਂ ਲਗਾਵਾਂਗੇ ਜੀ ਇਵੇਂ। ਇਹਦੇ ਨਾਲ ਸਾਨੂੰ ਕੀ ਹੁੰਦਾ ਕਿ ਸਾਨੂੰ ਆਈਆਂ ਬਣਾਉਣ ਦੀ ਲੋੜ ਨਹੀਂ ਪੈਂਦੀ। ਔਰ ਕਈ ਵਾਰੀ ਕੀ ਹੁੰਦਾ ਕਿ ਕੱਪੜਾ ਖਿੱਚ ਧੂ ਦੇ ਵਿੱਚ ਫਟ ਜਾਂਦਾ ਵਾ। ਦੇਖਿਆ ਨਾ, ਕਈਆਂ ਭੈਣਾਂ ਦੇ ਕੱਪੜੇ ਵੱਖੀਆਂ ਤੋਂ ਫਟ ਜਾਂਦੇ ਆ। ਇਹ ਲਗਾਉਣ ਦੇ ਨਾਲ ਕੱਪੜੇ ਦੀ ਮਜ਼ਬੂਤੀ ਹੋ ਜਾਂਦੀ ਹੈ ਜੀ। ਜੀ ਮੈਂ ਸਾਈਡਾਂ ਫੋਲਡ ਕਰਾਂਗੀ, ਨਿਸ਼ਾਨੀ ਮੈਂ ਲਗਾ ਲਈ ਹੋਈ ਹੈ ਵੀਹ ਇੰਚ ਦਾ ਹਿੱਪ ਦੀ ਨਿਸ਼ਾਨੀ ਲਗਾ ਕੇ ਘੇਰੇ ਦੀ, ਔਰ ਮੈਂ ਸਾਈਡਾਂ ਫੋਲਡ ਕਰਾਂਗੀ ਜੀ। ਇਹ ਹਮੇਸ਼ਾ ਅਸੀਂ ਕੱਚੇ ਬਖੇ ਤੇ ਮੋਟੇ ਬਖੇ ਤੇ ਕਰਨਾ ਹੁੰਦਾ ਜੀ। ਜਦੋਂ ਆਪਣੀ ਕਮੀਜ਼ ਸਾਰੀ ਰੈਡੀ ਹੋ ਗਈ ਆ, ਹੁਣ ਆਪਾਂ ਇਹਦਾ ਤੀਰਾ ਰੱਖਾਂਗੇ, ਸਾਨੂੰ ਕਿੰਨਾ ਚਾਹੀਦਾ ਤੀਰਾ। ਇਹ ਵੇਖੋ ਚਾਰ ਆ ਰਿਹਾ ਨਾ ਵਾਧ ਘੱਟ। ਹੁਣ ਆਪਾਂ ਨੂੰ ਸਾਢੇ ਤਿੰਨ ਇੰਚ ਆਪਾਂ ਨੂੰ ਤਿਆਰ ਚਾਹੀਦਾ, ਆਪਾਂ ਸਾਢੇ ਤਿੰਨ ਤੇ ਕਟਿੰਗ ਕਰਾਂਗੇ ਜੀ ਇਹਦੀ। ਜਾਂ ਬਾਕੀ ਜੋ ਵੀ ਵਾਧ ਘੱਟ ਆਪਾਂ ਕਟਿੰਗ ਕਰ ਦਾਂਗੇ। ਔਰ ਆਪਾਂ ਅਗਲੀ ਕਾਟ ਥੋੜੀ ਜਿਹੀ ਨਾਰਮਲ ਜੀ ਇੱਕ ਇੰਚ ਦੀ ਪਾ ਲਵਾਂਗੇ ਫਰੰਟ ਦੀ ਕਾਟ। ਬਾਹਾਂ ਰੈਡੀ। ਬਾਹਾਂ ਤੇ ਲੈਸ ਲਗਾਵਾਂਗੇ ਜੀ ਆਪਾਂ, ਡਬਲ ਲਾਈਨ ਇਹਨੂੰ ਲੈਸ ਦਵਾਂਗੇ। ਅਸੀਂ ਡਬਲ ਲਾਈਨ ਲਗਾਈ ਹੈ ਜੀ ਬਾਹਾਂ ਤੇ ਲੈਸ, ਠੀਕ ਆ। ਬਾਹਾਂ ਦੀ ਸੀਨ ਲਗਾਵਾਂਗੇ ਜੀ। ਲੈਸ ਵਗੈਰਾ ਮੇਰੀ ਕੰਪਲੀਟ ਲੱਗ ਚੁੱਕੀ ਆ। ਹੁਣ ਅਸੀਂ ਕੀ ਕਰਾਂਗੇ ਜੀ, ਬਾਹਾਂ ਦੀ ਫਿਟਿੰਗ ਲਗਾਵਾਂਗੇ। ਛੇ ਇੰਚ ਆਪਾਂ ਰੱਖਿਆ ਜੀ ਬੁੱਕ, ਔਰ ਆਪਾਂ ਇੱਥੋਂ ਸੱਤ ਇੰਚ ਤੱਕ ਨਿਸ਼ਾਨੀ ਲਗਾ ਕੇ ਆਪਾਂ ਖੁੱਲੀ ਬਾਂਹ ਰੱਖਣੀ ਆ। ਉਸ ਤੋਂ ਬਾਅਦ ਮੋਢੇ ਦੀ ਨਿਸ਼ਾਨੀ ਲਗਾਵਾਂਗੇ ਜੀ। ਮੋਢਾ ਆ ਗਿਆ ਜੀ ਪੌਣੇ ਅੱਠ, ਅਸੀਂ ਪੌਣੇ ਅੱਠ ਤੇ ਤੇ ਨਿਸ਼ਾਨੀ ਲਗਾ ਲਵਾਂਗੇ ਔਰ ਸਿੱਧੀ ਨਿਸ਼ਾਨੀ ਅਸੀਂ ਇੱਥੇ ਲੈ ਆਵਾਂਗੇ। ਬਾਹਾਂ ਆਪਣੀਆਂ ਦੇਖੋ ਜੀ ਦੋਨੇ ਰੈਡੀ ਹੋ ਗਈਆਂ। ਆਪਾਂ ਬਾਹਾਂ ਨੂੰ ਹਮੇਸ਼ਾ ਤਿਆਰ ਕਰਕੇ ਇੱਕ ਦੂਜੇ ਨਾਲ ਆਪਾਂ ਐਵੇਂ ਨਾਪ ਲੈਣਾ ਕਿ ਬਾਹਾਂ ਇੱਕੋ ਜਿਹੀਆਂ ਹੈਗੀਆਂ ਵਾ ਕਿ ਨਹੀਂ। ਅਗਰ ਨਹੀਂ ਤੇ ਆਪਾਂ ਸੀਨ ਜਿਵੇਂ ਆ ਇੱਧਰ ਉੱਧਰ ਸੈੱਟ ਕਰ ਲੈਣੀ। ਮੈਂ ਦੇਖੋ ਹੁਣ ਬਾਹਾਂ ਜਿਹੜੀਆਂ ਬਿਲਕੁਲ ਸਹੀ ਬਰਾਬਰ ਆ ਰਹੀਆਂ ਵਾ। ਹੁਣ ਅਸੀਂ ਕੀ ਕਰਾਂਗੇ ਜੀ, ਇਹਨਾਂ ਨੂੰ ਬਾਹਾਂ ਨੂੰ ਅਟੈਚ ਕਰਾਂਗੇ। ਪਾਸਾ ਆਪਾਂ ਅੱਗੇ ਲਿਆਉਣਾ ਵਾ। ਆਹ ਦੇਖੋ ਅਗਲੇ ਫਰੰਟ ਕਾਟ ਹੈ ਔਰ ਕਮੀਜ਼ ਦੀ ਵੀ ਫਰੰਟ ਕਾਟ ਹੈ। ਆਪਾਂ ਦੋਨਾਂ ਨੂੰ ਇੰਜ ਕਰਨਾ ਵਾ, ਆਪਾਂ ਬਾਂਹ ਨੂੰ ਸਿੱਧੀ ਰੱਖਣੀ ਹੈ ਔਰ ਕਮੀਜ਼ ਉਲਟਾ ਰੱਖਣਾ ਵਾ, ਠੀਕ ਹੈ ਜੀ। ਅਸੀਂ ਕੀ ਕਰਾਂਗੇ, ਇੱਦਾਂ ਕਾਟਾਂ ਨੂੰ ਮਿਲਾ ਕੇ ਦੋਨੇ ਕਾਟਾਂ ਅੱਗੇ ਆਉਣੀਆਂ ਚਾਹੀਦੀਆਂ ਵਾ। ਅਸੀਂ ਕਰਾਂਗੇ ਜੀ ਬਾਹਾਂ ਨੂੰ ਅਟੈਚ।
ਉਮੀਦ ਕਰਦੀ ਹਾਂ ਕਿ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਜਿਵੇਂ ਮੈਂ ਦੱਸਿਆ ਵਾ, ਤੁਹਾਨੂੰ ਸਮਝ ਲੱਗ ਚੁੱਕੀ ਹੋਏਗੀ ਔਰ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਸਟਿਚਿੰਗ ਘਰ ਬੈਠੇ ਹੀ ਸਿੱਖ ਸਕਦੇ ਹੋ ਜੀ। ਇੱਥੋਂ ਮੈਂ ਬਾਹਾਂ ਮੇਰੀਆਂ ਲੱਗ ਗਈਆਂ ਜੀ, ਬਾਹਾਂ ਮੇਰੀਆਂ ਅਟੈਚ ਹੋ ਗਈਆਂ ਜੀ। ਹੁਣ ਅਸੀਂ ਕਰਾਂਗੇ ਜੀ ਅੱਗੋਂ ਇੱਥੇ ਲੈਸ ਲਗਾਵਾਂਗੇ, ਠੀਕ ਆ ਜੀ। ਹੁਣ ਅਸੀਂ ਇਦਾਂ ਸਾਈਡ ਤੇ ਲੈਸ ਲਗਾਵਾਂਗੇ ਜੀ, ਆਪਾਂ ਕੀਤੀ ਹੋਈ ਹੈ ਡਿਜ਼ਾਈਨਿੰਗ। ਸਟਾਪ ਕਰ। ਡਬਲ ਲੇਅਰ ਹੀ ਅਸਾਂ ਲਾਈਨ ਲਾਈਨ ਹੀ ਅਸੀਂ ਇਹਦੀ ਲਗਾਵਾਂਗੇ ਜੀ ਇੱਥੇ ਸਾਈਡ ਤੇ ਵੀ। ਹਾਂਜੀ, ਕੁੜਤੀ ਮੇਰੀ ਬਣ ਕੇ ਹੋ ਚੁੱਕੀ ਜੀ ਇਹ ਤਿਆਰ। ਔਰ ਤੁਸੀਂ ਪਲੀਜ਼ ਕਮੈਂਟਾਂ 'ਚ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਕੁੜਤੀ ਦਾ ਡਿਜ਼ਾਈਨ ਕਿਵੇਂ ਲੱਗਿਆ, ਔਰ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਨਾ। ਜੋ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਲਾਈਕ, ਕਮੈਂਟ, ਸ਼ੇਅਰ ਕਰਨਾ। ਆਪ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।